ਸਤਿ ਸ੍ਰੀ ਅਕਾਲ ਜੀ। Navi purani sanjh ਵੱਲੋਂ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਫਿਰਨੀ ਬਣਾਈਏ। ਇਹ ਪੁਰਾਣੇ ਸਮਿਆਂ ਵਿੱਚ ਬਣਦੀ ਹੁੰਦੀ ਸੀ, ਜਦੋਂ ਆਮ ਪਿੰਡਾਂ ਦੇ ਵਿੱਚ ਕਸਟਰਡ ਵਗੈਰਾ ਨਹੀਂ ਸੀ ਹੁੰਦੇ। ਕਸਟਰਡ ਪਾਊਡਰ ਜਿੱਦਾਂ ਹੁਣ ਅੱਜ ਕੱਲ੍ਹ ਤਾਂ ਆਮ ਡੱਬੇ ਹਰ ਘਰ ਵਿੱਚ ਹੁੰਦੇ ਆ ਤੇ ਠੰਡਾ ਠਾਰ ਕਸਟਰਡ ਖਾਣ ਨੂੰ ਦਿਲ ਕਰਦਾ। ਤੇ ਇਦਾਂ ਹੀ ਪਹਿਲੇ ਸਮਿਆਂ ਦੇ ਵਿੱਚ ਜਿਹੜੀਆਂ ਸਾਡੀਆਂ ਦਾਦੀਆਂ ਨਾਨੀਆਂ ਸੀ, ਉਹ ਫਿਰਨੀ ਬਣਾਉਂਦੀਆਂ ਸੀ। ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਉਸ ਟਾਈਮ ਖਾਧੀ ਹੋਈ ਇਹ ਫਿਰਨੀ, ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਰੈਸਪੀ। ਤੇ ਬਹੁਤ ਹੀ ਵਧੀਆ ਬਣਦੀ ਆ ਤੇ ਗਰਮੀਆਂ ਦੇ ਵਿੱਚ ਇਹ ਠੰਡੀ ਠਾਰ ਬਹੁਤ ਸਵਾਦ ਲੱਗਦੀ ਆ। ਇਹਦੀ ਤਸੀਰ ਵੀ ਠੰਡੀ ਹੁੰਦੀ ਆ, ਕਿਉਂਕਿ ਇਹਨੂੰ ਆਪਾਂ ਕਾਫੀ ਟਾਈਮ ਭੇਂ ਕੇ ਰੱਖਦੇ ਆ। ਤੇ ਬਣਦੀ ਇਹ ਚਾਵਲਾਂ ਤੋਂ ਆ। ਜਿਵੇਂ ਆਪਾਂ ਚੌਲਾਂ ਨੂੰ ਲੈ ਲੈਂਦੇ ਆ, ਤੁਹਾਨੂੰ ਦੱਸ ਦਿੰਦੇ ਵੀ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਚੌਲ ਲੈਣੇ ਆ। ਜਿਹੜੇ ਆਪਾਂ ਚੌਲ ਲੈਣੇ ਆ, ਉਹ ਖੀਰ ਵਾਲੇ ਚੌਲ ਲੈਣੇ ਆ। ਜਿਵੇਂ ਆਪਾਂ ਖੀਰ ਵਾਸਤੇ ਟੋਟਾ ਚੌਲ ਲੈ ਕੇ ਆਉਣੇ ਹੁੰਦੇ ਆ ਨਾ, ਤੇ ਉਹੀ ਤੁਸੀਂ ਟੋਟਾ ਚੌਲ ਲਿਆਇਓ ਖੀਰ ਵਾਸਤੇ। ਤੁਸੀਂ ਦੂਸਰੇ ਵੀ ਲੈ ਸਕਦੇ ਆ, ਕਿਉਂਕਿ ਆਪਾਂ 4-5 ਘੰਟੇ ਪਹਿਲਾਂ ਭੇਣਾ ਹੁੰਦਾ ਇਹਨਾਂ ਨੂੰ। ਇਹਦੇ ਵਿੱਚ ਆਪਾਂ ਕੁਛ ਬਦਾਮ ਭੇਂ ਦਿੰਦੇ ਆ। ਮੈਂ 150 ਗ੍ਰਾਮ ਚਾਵਲ ਭੇਂਤੇ ਆ ਤੇ ਵਿੱਚ ਮੈਂ ਬਦਾਮ ਭੇਂਤੇ ਆ ਤੇ ਥੋੜ੍ਹੇ ਜਿਹੇ ਮੈਂ ਕਾਜੂ ਭੇਂਤੇ ਆ। 8-10 ਬਦਾਮ ਤੇ 8-10 ਕਾਜੂ ਭਿਉਂ ਕੇ ਰੱਖ ਦਿੱਤੇ ਸੀ ਹੁਣ ਤੋਂ 4-5 ਘੰਟੇ ਪਹਿਲਾਂ। 4-5 ਘੰਟੇ ਪਹਿਲਾਂ ਭਿੱਜਣ ਦੇ ਨਾਲ ਇਹ ਜਦੋਂ ਆਮ ਆਪਾਂ ਖੀਰ ਬਣਾਉਣੇ ਆ ਤਾਂ ਆਪਾਂ ਅੱਧਾ ਕੁ ਘੰਟਾ ਪਹਿਲਾਂ ਭਿਉਂ ਕੇ ਰੱਖਦੇ ਆ ਚਾਵਲਾਂ ਨੂੰ, ਵੀ ਤਾਂ ਕਿ ਖੀਰ ਥੋੜ੍ਹਾ ਜਿਹਾ ਚਾਵਲ ਜਲਦੀ ਗਲ ਜਾਣ। ਪਰ ਇਹਨਾਂ ਨੂੰ ਆਪਾਂ ਗ੍ਰਾਈਂਡ ਕਰਨਾ ਹੁੰਦਾ ਦਰਦਰਾ ਜਿਹਾ, ਤੇ ਇਸ ਕਰਕੇ ਇਹਨਾਂ ਨੂੰ 4-5 ਘੰਟੇ ਪਹਿਲਾਂ ਜ਼ਰੂਰ ਭਿਉਂ ਕੇ ਰੱਖਿਓ। ਇਹ ਆਪਣੇ ਨਹੁੰ ਦੇ ਨਾਲ ਟੁੱਟਣ ਲੱਗ ਜਾਂਦੇ ਆ। ਇਹਦੇ ਵਿੱਚ ਜਿਹੜੇ ਤਾਂ ਬਦਾਮ ਹੈਗੇ ਆ, ਉਹਨਾਂ ਨੂੰ ਮੈਂ ਛਿਲਕਾ ਉਤਾਰ ਲੂੰਗੀ। ਤੇ ਜਿਹੜੇ ਕਾਜੂ ਆ, ਉਹਨਾਂ ਨੂੰ ਆਪਾਂ ਇਦਾਂ ਹੀ ਭਿੱਜੇ ਨਾਲ, ਇਹਨਾਂ ਨੂੰ ਆਪਾਂ ਨੂੰ ਕਾਜੂ ਨੂੰ ਵੀ ਤੇ ਬਦਾਮ ਨੂੰ ਤੇ ਚਾਵਲਾਂ ਨੂੰ ਇਕੱਠੇ ਗ੍ਰਾਈਂਡ ਕਰਨਾ ਵਾ। ਇਹਨਾਂ ਦਾ ਮੈਂ ਪਾਣੀ ਕੱਢ ਦਿੰਦੀ ਆ। ਪਹਿਲਾਂ ਮੈਂ ਤਿੰਨ ਵਾਰੀ ਚੰਗੀ ਤਰ੍ਹਾਂ ਪਾਣੀ ਨੂੰ ਧੋ ਕੇ ਚੌਲਾਂ ਨੂੰ ਫਿਰ ਮੈਂ ਭਿਉਂ ਕੇ ਰੱਖ ਦਿੱਤੇ ਸੀ। ਤੇ ਇਹਨਾਂ ਨੂੰ ਆਪਾਂ ਇੱਕ ਛਾਨਣੀ ਦੇ ਵਿੱਚ ਛਾਣ ਲੈਂਦੇ ਆ ਤੇ ਬਦਾਮਾਂ ਦੇ ਆਪਾਂ ਛਿਲਕੇ ਉਤਾਰ ਦੇਣੇ ਆ। ਇਹ ਚਾਵਲ ਨਾਲ ਤਾਂ ਪਏ ਪਏ ਬਹੁਤ ਚੰਗੀ ਤਰ੍ਹਾਂ ਗਲ ਜਾਂਦੇ, ਨਾਲੇ ਫੁੱਲ ਜਾਂਦੇ ਆ। ਤੁਸੀਂ ਥੋੜ੍ਹੇ ਜਿਹੇ ਵੀ ਭਿਉਂ ਕੇ ਰੱਖੋ ਨਾ, ਮੈਂ 150 ਗ੍ਰਾਮ ਆ, ਇਹਦੇ ਨਾਲ ਘੱਟੋ ਘੱਟ 7-8 ਕੌਲੀਆਂ ਬਣ ਜਾਣਗੀਆਂ। ਜੇ ਤੁਸੀਂ 100 ਗ੍ਰਾਮ ਚਾਵਲਾਂ ਦੇ ਨਾਲ ਛੇ ਕੌਲੀਆਂ ਆਰਾਮ ਨਾਲ ਫਿਰਨੀ ਦੀਆਂ ਬਣ ਜਾਂਦੀਆਂ ਨੇ। ਤੇ ਇਹਨੂੰ ਆਪਾਂ ਬਦਾਮ ਤੇ ਕੇਸਰ ਦੇ ਨਾਲ ਬਣਾਵਾਂਗੇ। ਕਾਜੂ ਤਾਂ ਮੈਂ ਸਿਰਫ ਲਿਆ ਕਿ ਮੇਰੇ ਕੋਲ ਦੁੱਧ ਪਤਲਾ ਵਾ। ਪਹਿਲੇ ਸਮੇਂ ਵਿੱਚ ਤਾਂ ਆਮ ਘਰਾਂ ਵਿੱਚ ਮੱਝਾਂ ਦਾ ਦੁੱਧ ਹੁੰਦਾ ਸੀ ਤੇ ਕਾਫੀ ਗਾੜ੍ਹਾ ਹੁੰਦਾ ਸੀਗਾ। ਤੇ ਦੁੱਧ ਨੂੰ ਗਾੜ੍ਹਾ ਕਰਨ ਵਾਸਤੇ ਮੈਂ ਇਹਦੇ ਵਿੱਚ ਕਾਜੂ ਪਾਏ ਆ 10-12, ਤਾਂ ਕਿ ਉਹਦੀ ਥਿਕਨੈਸ ਦੁੱਧ ਦੀ ਵੱਧ ਜਾਵੇ। ਤੇ ਆਮ ਇਹਨੂੰ ਕੇਸਰ ਨਾਲ ਤੇ ਬਦਾਮ ਦੇ ਨਾਲ ਹੀ ਬਣਾਇਆ ਜਾਂਦਾ ਵਾ। ਉਸ ਟਾਈਮ ਤਾਂ ਕੇਸਰ ਵੀ ਅਵੇਲੇਬਲ ਨਹੀਂ ਸੀ ਹੁੰਦਾ ਤੇ ਜ਼ਿਆਦਾ ਕਰਕੇ ਨਾਨੀਆਂ ਦਾਦੀਆਂ ਚੁਟਕੀ ਹਲਦੀ ਦੀ ਪਾ ਦਿੰਦੀਆਂ ਸੀ ਉਹਦਾ ਕਲਰ ਦੇਣ ਵਾਸਤੇ। ਤੇ ਹੁਣ ਨਾਲੇ ਆਪਾਂ ਕੇਸਰ ਦਾ ਫਲੇਵਰ ਲੈ ਲੈਂਦੇ ਹਾਂ ਤੇ ਨਾਲੇ ਆਪਾਂ ਕੇਸਰ ਦਾ ਕਲਰ ਲੈ ਲੈਂਦੇ, ਕੇਸਰ ਦੇ ਬਹੁਤ ਬੈਨੀਫਿਟ ਨੇ। ਜੀ, ਇਹ ਪ੍ਰੋਸੈਸ ਮੈਂ ਕਰਕੇ ਰੱਖ ਲਿਆ ਤੇ ਇਹਨਾਂ ਨੂੰ ਮੈਂ ਛਿੱਲ ਲੂੰਗੀ ਬਦਾਮਾਂ ਨੂੰ।
ਬਦਾਮਾਂ ਦੇ ਛਿਲਕੇ ਉਤਾਰ ਦੇਣੇ ਆ ਤੇ ਇਹਦੇ ਵਿੱਚ ਜਿਹੜਾ ਮਾੜਾ ਮੋਟਾ ਪਾਣੀ ਹੈ ਤੇ ਉਹ ਵੀ ਨਿਕਲ ਜਾਊਗਾ। ਤੇ ਉਸ ਤੋਂ ਅੱਗੇ ਜੀ ਆਪਾਂ ਕੇਸਰ ਦਾ ਇਸਤੇਮਾਲ ਕਰਨਾ ਤੇ ਮੈਂ ਕੇਸਰ ਦਾ ਪ੍ਰੋਸੈਸ ਕਰਕੇ ਰੱਖੂ। ਜਿਹੜਾ ਕੇਸਰ ਆ, ਉਹ ਠੰਡ ਦੇ ਵਿੱਚ ਜ਼ਿਆਦਾ ਆਪਣਾ ਫਲੇਵਰ ਵੀ ਤੇ ਆਪਣਾ ਕਲਰ ਵੀ ਛੱਡਦਾ ਵਾ। ਇਸ ਕਰਕੇ ਮੈਂ ਜਦੋਂ ਵੀ ਕੇਸਰ ਕਿਤੇ ਵਰਤਣਾ ਹੁੰਦਾ ਤਾਂ ਮੈਂ ਪਹਿਲਾਂ ਪ੍ਰੋਸੈਸ ਕੇਸਰ ਦਾ ਕਰਕੇ ਰੱਖਦੀ ਹਾਂ, ਕਿਸੇ ਵੀ ਚੀਜ਼ ਵਿੱਚ ਵਰਤਣਾ ਵਾ। ਲਓ ਜੀ, ਇੱਥੇ ਤੁਸੀਂ ਜਿੰਨੀਆਂ ਕੁ ਪੱਤੀਆਂ, ਪੰਜ ਸੱਤ ਪੱਤੀਆਂ ਲੈਣੀਆਂ ਕੇਸਰ ਦੀਆਂ, ਉਹ ਲੈ ਲਓ। ਤੇ ਆਪਣਾ ਜਿਹੜਾ ਲੌਂਗ ਇਲਾਇਚੀ ਵਾਲਾ ਹੁੰਦਾ ਵਾ, ਇਹ ਇੱਕ ਦੋ ਪੱਤੀਆਂ ਥੱਲੇ ਡਿੱਗ ਪਈਆਂ। ਲੌਂਗ ਇਲਾਇਚੀ ਵਾਲੇ ਨੂੰ ਲੈ ਕੇ ਤੇ ਇਹਨੂੰ ਇੱਥੇ ਚੰਗੀ ਤਰ੍ਹਾਂ ਰਗੜ ਲਓ, ਰਗੜੀਆਂ ਜਾਂਦੀਆਂ। ਤੇ ਇਹਦੇ ਵਿੱਚ ਆਈਸ ਕਿਊਬ ਪਾ ਦਿਓ, ਆਈਸ ਦਾ ਇੱਕ, ਬਰਫ਼ ਦਾ ਇੱਕ ਟੁਕੜਾ ਪਾ ਦਿਓ। ਇਹ ਠੰਡ ਦੇ ਵਿੱਚ ਆਪਣਾ ਫਲੇਵਰ ਤੇ ਕਲਰ ਬਹੁਤ ਵਧੀਆ ਛੱਡਦਾ ਵਾ। ਇਹ ਪ੍ਰੋਸੈਸ ਆਪਾਂ ਕਰਕੇ ਰੱਖ ਲੈਣਾ ਤਾਂ ਕਿ ਵਰਤਣਾ ਆਪਾਂ ਇਹਨੂੰ ਬਾਅਦ ਵਿੱਚ ਆ। ਇਹਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ, ਜਦੋਂ ਵਰਤਾਂਗੇ ਦੋਸਤਾਂ। ਇੱਧਰ ਆਪਾਂ ਜੀ ਭਾਰੀ, ਲਓ ਜੀ, ਆਪਾਂ ਭਾਰੀ ਤਲੇ ਦਾ ਫਰਾਈ ਪੈਨ ਲੈ ਲਿਆ। ਗੈਸ ਨੂੰ ਆਪਾਂ ਔਨ ਕਰਦੇ ਹਾਂ। ਆਪਾਂ ਫਰਾਈ ਪੈਨ ਇਹਦੇ ਤੇ ਰੱਖਦੇ ਹਾਂ ਤੇ ਥੋੜ੍ਹੇ ਜਿਹੇ ਆਪਾਂ 2 ਕੁ ਚਮਚੇ ਪਾਣੀ ਦੇ ਪਾਵਾਂਗੇ ਇਹਦੇ ਵਿੱਚ, ਤਾਂ ਕਿ ਦੁੱਧ ਥੱਲੇ ਨਾ ਲੱਗੇ ਆਪਣਾ। ਇੱਕ ਵਾਰੀ ਫਰਾਈ ਪੈਨ ਦੇ ਵਿੱਚ ਘੁਮਾ ਦਿੰਨੇ ਆ ਨੀਚੇ ਨੀਚੇ। ਤੇ ਮੈਂ 150 ਗ੍ਰਾਮ ਚਾਵਲ ਲਏ ਆ ਤੇ 150 ਗ੍ਰਾਮ ਹੀ ਮੈਂ, 1.5 ਲੀਟਰ ਮੈਂ ਦੁੱਧ ਲਵਾਂਗੀ। ਜੇ 100 ਗ੍ਰਾਮ ਚਾਵਲ ਆ ਤਾਂ 1 ਲੀਟਰ ਦੁੱਧ ਲੈ ਲਿਓ, ਜੇ 150 ਗ੍ਰਾਮ ਚਾਵਲ ਆ ਤਾਂ 1.5 ਲੀਟਰ ਦੁੱਧ ਲੈ ਲਿਓ। ਮੈਂ 1.5 ਲੀਟਰ ਇਹਦੇ ਵਿੱਚ ਦੁੱਧ ਪਾਉਣਾ। ਜੇ ਆਪਾਂ 1.5 ਲੀਟਰ ਦੁੱਧ ਅੰਦਾਜ਼ੇ ਨਾਲ ਹੀ ਪਾ ਦਿੰਨੇ ਆ। ਜਦੋਂ ਮੈਂ ਚਾਵਲਾਂ ਨੂੰ ਭਿਉਂਤਾ ਸੀਗਾ, ਉਸ ਟਾਈਮ ਮੈਂ ਇਹਦੇ ਵਿੱਚ ਕਾਜੂ ਤੇ ਬਦਾਮ ਭਿਉਂ ਕੇ ਰੱਖ ਦਿੱਤੇ ਸੀ। ਥੋੜ੍ਹਾ ਜਿਹਾ ਦੁੱਧ ਮੈਂ, ਥੋੜ੍ਹਾ ਜਿਹਾ ਦੁੱਧ ਜਦੋਂ 2-4 ਚਮਚੇ, ਜਦੋਂ ਆਪਾਂ ਪੀਸਣਾ ਉਸ ਟਾਈਮ ਆਪਾਂ ਨੂੰ ਲੋੜ ਪੈਣੀ ਹੈ ਚਾਵਲਾਂ ਨੂੰ, ਤੇ ਉਹਦੇ ਵਾਸਤੇ ਮੈਂ ਠੰਡਾ ਦੁੱਧ ਰੱਖ ਲੈਂਦੀ ਹਾਂ, 2-3 ਚਮਚੇ। ਇਹਨੂੰ ਚਮਚੇ ਨਾਲ ਹਿਲਾ ਕੇ ਤੇ ਆਪਾਂ ਦੁੱਧ ਨੂੰ ਉਬਾਲਾ ਆਉਣ ਤੱਕ ਵੇਟ ਕਰਦੇ ਹਾਂ, ਜਦ ਤੱਕ ਆਪਾਂ ਜਿਹੜਾ ਚਾਵਲਾਂ ਦਾ ਪ੍ਰੋਸੈਸ ਆ ਉਹ ਕਰ ਰਹੇ ਹਾਂ। ਦੁੱਧ ਨੂੰ ਉਬਾਲਾ, ਸਿੰਪਲ ਉਬਾਲਾ ਦੇਣਾ ਮੈਂ ਦੁੱਧ ਨੂੰ ਪਹਿਲਾਂ। ਤੇ ਆਪਾਂ ਜਿਹੜਾ ਚਾਵਲ ਸੀ ਭਿਉਂ ਕੇ ਰੱਖੇ ਸੀ, ਆਪਾਂ ਇਹਦੇ ਵਿੱਚ ਛਾਣਨੀ ਵਿੱਚ ਕੱਢ ਦਿੱਤੇ ਸੀਗੇ। ਤੇ ਮੈਂ ਇਹਦੇ ਵਿੱਚ ਜਿਹੜੇ ਬਦਾਮ ਹੈਗੇ ਆ, ਉਹਨਾਂ ਦੇ ਛਿਲਕੇ ਉਤਾਰ ਦਿੰਦੀ ਆ ਤੇ ਕਾਜੂਆਂ ਨੂੰ ਇਹਨਾਂ ਦੇ ਨਾਲ ਹੀ ਰਹਿਣ ਦੂੰਗੀ। ਕਾਜੂ ਤੇ ਬਦਾਮ ਜਿਹੜੇ ਆਪਾਂ ਭਿੱਜੇ ਹੋਏ ਚਾਵਲ ਆ, 4 ਘੰਟੇ ਪਹਿਲਾਂ ਆਪਾਂ ਭਿਉਂ ਕੇ ਰੱਖੇ ਆ, ਨਾਲ ਹੀ ਮੈਂ ਬਦਾਮ ਭਿਉਂਤੇ ਸੀ, ਨਾਲ ਹੀ ਕਾਜੂ ਭਿਉਂਤੇ ਸੀ। ਤੇ ਉਹਨਾਂ ਨੂੰ ਆਪਾਂ ਮਿਕਸੀ ਵਿੱਚ ਗ੍ਰਾਈਂਡ ਕਰਨਾ ਵਾ ਦੁੱਧ ਪਾ ਕੇ, ਥੋੜ੍ਹਾ ਜਿਹਾ ਦੁੱਧ ਪਾ ਕੇ ਪਲਸ ਮੋਡ ਤੇ, ਬਿਲਕੁਲ ਫਾਈਨ ਪੇਸਟ ਨਹੀਂ ਬਣਾਉਣਾ, ਦਰਦਰਾ ਜਿਹਾ ਰੱਖਣਾ ਵਾ। ਜਿੰਨਾ ਚਿਰ ਆਪਣੇ ਦੁੱਧ ਨੂੰ ਉਬਾਲਾ ਆਉਂਦਾ ਤੇ ਆਪਾਂ ਓਨੇ ਚਿਰ 'ਚ ਬਦਾਮਾਂ ਦੇ ਛਿਲਕੇ ਉਤਾਰ ਲੈਂਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਿ ਅਗਲਾ ਪ੍ਰੋਸੈਸ ਕੀ ਆ ਆਪਣਾ। ਲਓ ਜੀ, ਆਪਣੇ ਦੁੱਧ ਨੂੰ ਉਬਾਲਾ ਆ ਗਿਆ। ਜਦੋਂ ਦੁੱਧ ਨੂੰ ਉਬਾਲਾ ਆ ਜਾਵੇ ਤੇ ਇਲਾਇਚੀ ਲੈ ਲੈਣੀ ਆ। ਚਾਰ ਪੰਜ ਮੈਂ ਇਲਾਇਚੀਆਂ ਲੈ ਲਈਆਂ, ਛੋਟੀਆਂ ਇਲਾਇਚੀਆਂ।
ਇਹਨਾਂ ਦੇ ਦਾਣੇ ਕੱਢ ਕੇ ਵਿੱਚ ਪਾ ਦੇਣੇ ਆ ਕੁੱਟ ਕੇ। ਤਾਜ਼ੀਆਂ ਤਾਜ਼ੀਆਂ ਇਲਾਇਚੀਆਂ ਦਾ ਨਾ ਫਲੇਵਰ ਬਹੁਤ ਵਧੀਆ ਆਉਂਦਾ ਵਾ। ਮੈਂ ਪਹਿਲਾਂ ਕੁੱਟ ਕੇ ਨਹੀਂ ਰੱਖਦੀ ਗੀ। ਜਿਹੜਾ ਛਿਲਕੇ ਆ, ਇਹ ਚਾਹ ਪੱਤੀ ਵਾਲੇ ਡੱਬੇ 'ਚ ਸਿੱਟ ਲਓ, ਜਦੋਂ ਚਾਹ ਬਣਾਵਾਂਗੇ ਤੇ ਉਦੋਂ ਕੰਮ ਆ ਜਾਂਦੇ ਆ। ਕੋਈ ਵੀ ਆਪਾਂ ਮਿੱਠੀ ਚੀਜ਼ ਬਣਾਉਣੇ ਆ ਤੇ ਉਹਦੇ ਵਿੱਚ ਇਲਾਇਚੀ ਦਾ ਫਲੇਵਰ ਬਹੁਤ ਵਧੀਆ ਲੱਗਦਾ, ਛੋਟੀ ਇਲਾਇਚੀ ਦਾ। ਇਹ ਆਪਾਂ ਇਲਾਇਚੀ ਪਾ ਕੇ ਰੱਖ ਦਿੱਤੀ ਆ। ਤੇ ਇੱਧਰ ਆਪਾਂ ਜਿਹੜੇ ਆਪਣੇ ਚਾਵਲ ਆ ਤੇ ਆਪਣੇ ਬਦਾਮ ਆ, ਆਪਾਂ ਬਦਾਮ ਛਿੱਲ ਲਏ ਆ ਤੇ ਕਾਜੂ ਆ, ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਪਾ ਲੈਣਾ, ਜੱਗ ਦੇ ਵਿੱਚ। ਇਹਦਾ ਪਾਣੀ ਮੈਂ ਨੁੱਚੜਨ ਵਾਸਤੇ ਰੱਖਦਾ, ਚੰਗੀ ਤਰ੍ਹਾਂ ਪਾਣੀ ਨਿਕਲ ਜਾਵੇ ਵਿੱਚੋਂ। ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਜਿਹੜਾ ਮੈਂ ਠੰਡਾ ਕੱਢ ਕੇ ਰੱਖਿਆ ਸੀ, ਥੋੜ੍ਹਾ ਦੁੱਧ ਪਾ ਲੈਣਾ, 2-3 ਚਮਚੇ, ਤਾਂ ਕਿ ਗ੍ਰਾਈਂਡ ਕਰਨ ਵਿੱਚ ਥੋੜ੍ਹੀ ਜਿਹੀ ਆਸਾਨੀ ਹੋ ਜਾਂਦੀ ਆ। ਤੇ ਪਲਸ ਮੋਡ ਤੇ ਆਪਾਂ ਇਹਨੂੰ ਦਰਦਰਾ ਜਿਹਾ ਪੀਸਣਾ ਵਾ। ਇਹਨਾਂ ਰੋਕ ਰੋਕ ਕੇ ਚਲਾ ਕੇ ਜੀ ਪੀਸ ਕੇ ਤੁਹਾਨੂੰ ਦਿਖਾਉਂਦੇ ਆ ਬਾਅਦ ਵਿੱਚ। ਲਓ ਜੀ, ਆਪਣੇ ਦੁੱਧ ਨੂੰ ਉਬਾਲਾ ਆ ਗਿਆ, ਆਪਾਂ ਇਹਦੇ ਵਿੱਚ ਇਲਾਇਚੀ ਪਾ ਦਿੱਤੀ ਸੀਗੀ। ਤੇ ਇੱਧਰ ਆਪਾਂ ਚੌਲ, ਬਦਾਮ ਤੇ ਕਾਜੂ ਤਿੰਨਾਂ ਨੂੰ ਪੀਸ ਲਿਆ ਤੇ ਥੋੜ੍ਹਾ ਦਰਦਰਾ ਜਿਹਾ, ਜਿੱਦਾਂ ਥੋੜ੍ਹਾ ਥੋੜ੍ਹਾ ਦਾਣਾ ਜਿਹਾ ਜਿਵੇਂ ਵਿੱਚ ਹੁੰਦਾ ਵਾ, ਇੱਦਾਂ ਰਹਿਣਾ ਚਾਹੀਦਾ। ਬਿਲਕੁਲ ਫਾਈਨ ਪੇਸਟ ਨਾ ਬਣਾਇਓ। ਪਲਸ ਮੋਡ ਤੇ ਚਲਾ ਕੇ ਥੋੜ੍ਹਾ ਜਿਹਾ ਦੁੱਧ ਪਾ ਕੇ ਤੇ ਫਿਰ ਇਹਨੂੰ ਗ੍ਰਾਈਂਡ ਕਰ ਲੈਣਾ। ਹੁਣ ਆਪਾਂ ਇਹ ਇਹਦੇ ਵਿੱਚ ਪਾ ਦੇਣਾ ਸੀ ਜਿਹੜਾ ਆਪਣਾ ਦਰਦਰਾ ਜਿਹਾ ਪੀਸਿਆ ਹੋਇਆ। ਮੈਂ ਗੈਸ ਬੰਦ ਕਰ ਦਿੱਤਾ ਸੀ ਦੁੱਧ ਨੂੰ ਉਬਾਲਾ ਦੇ ਕੇ, ਕਿਉਂਕਿ ਇੱਦਾਂ ਥਿਕਨੈਸ ਹੁੰਦੀ ਹੈ ਜੀ। ਤੇ ਇੱਥੇ ਆਪਾਂ ਹੁਣ ਗੈਸ ਨੂੰ ਦੁਬਾਰਾ ਫਿਰ ਔਨ ਕਰ ਲੈਂਦੇ ਹਾਂ। ਜੀ ਹੁਣ ਆਪਾਂ ਇਹਨੂੰ 5-4 ਮਿੰਟਾਂ ਲਈ ਇੱਥੇ ਪਕਾਵਾਂਗੇ। ਆਪਾਂ ਚੀਨੀ ਇਹਦੇ ਬਿਲਕੁਲ ਲਾਸਟ ਵਿੱਚ ਪਾਉਣੀ ਆ। ਜਦੋਂ ਆਪਾਂ ਇੱਦਾਂ ਗ੍ਰਾਈਂਡ ਕਰਕੇ ਪਾਉਣੇ ਆ, ਦਰਦਰਾ ਜਿਹਾ ਬਣਾ ਕੇ ਪਾਉਣੇ ਆ ਨਾ, ਤੇ ਇਹਦੇ ਨਾਲ ਜਦੋਂ ਇੱਕ ਦੋ ਉਬਾਲੇ ਆਉਣਗੇ ਤੇ ਬਹੁਤ ਥਿਕਨੈਸ ਆ ਜਾਣੀ ਦੁੱਧ ਦੇ ਵਿੱਚ। ਜੀ ਹੁਣ ਅਸੀਂ 5 ਮਿੰਟ ਇਹਨੂੰ ਪਕਾਉਂਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ। ਆਪਾਂ ਇਹਦੇ ਵਿੱਚ ਇਲਾਇਚੀ ਵੀ ਪਾਤੀ, ਕਾਜੂ ਬਦਾਮ ਵਾਲਾ ਪੇਸਟ ਵੀ ਪਾਤਾ ਤੇ ਚੌਲਾਂ ਦਾ ਵੀ ਪਾਤਾ। ਇਹਨਾਂ ਨੂੰ ਤਿੰਨਾਂ ਨੂੰ ਇਕੱਠੇ ਗ੍ਰਾਈਂਡ ਕੀਤਾ ਸੀ ਥੋੜ੍ਹਾ ਜਿਹਾ ਦੁੱਧ ਪਾ ਕੇ। ਤੇ ਪਰ ਇਹ ਠੰਡੀ ਬਿਲਕੁਲ ਆਈਸਕ੍ਰੀਮ ਵਰਗੀ ਲੱਗਦੀ ਹੈ ਜਦੋਂ ਠੰਡੀ ਕਰਕੇ ਆਪਾਂ ਇਹਨੂੰ ਖਾਂਦੇ ਆ ਨਾ ਫਿਰਨੀ ਨੂੰ, ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ ਇਹਦਾ। ਜੀ ਇੱਥੇ ਮੈਂ ਜਿਹੜਾ ਕੇਸਰ ਨੂੰ ਗ੍ਰਾਈਂਡ ਕਰਕੇ ਬਰਫ਼ ਪਾ ਕੇ ਰੱਖਿਆ ਸੀ, ਆਈਸ ਕਿਊਬ ਪਾ ਕੇ ਰੱਖਿਆ ਸੀ। ਤੁਸੀਂ ਇਹਦਾ ਕਲਰ ਦੇਖ ਸਕਦੇ ਆ, ਦੇਖੋ ਕਿੰਨਾ ਸੋਹਣਾ ਕਲਰ ਤੇ ਫਲੇਵਰ ਵੀ ਬਹੁਤ ਵਧੀਆ ਆਇਆ ਹੋਇਆ ਵਾ। ਇਸ ਥਾਂ ਤੇ ਆਪਾਂ ਇਹਦੇ ਵਿੱਚ ਪਾ ਲਿਆ। ਜੀ ਹੁਣ ਮੈਂ 5 ਮਿੰਟ ਇਹਨੂੰ ਪਕਾਉਣੀ ਆ ਤੇ ਫਿਰ ਤੁਹਾਨੂੰ ਦਿਖਾਉਣੀ ਆ। ਤੇ ਕੜਛੀ ਮਾਰਦੇ ਰਹਿਣਾ ਤਾਂ ਕਿ ਜਦੋਂ ਆਪਾਂ ਇਹ ਪਾਇਆ ਹੁੰਦਾ ਨਾ ਗ੍ਰਾਈਂਡ ਕਰਕੇ ਚਾਵਲਾਂ ਨੂੰ, ਕਾਜੂ ਤੇ ਬਦਾਮ ਨੂੰ, ਤੇ ਇਹਦੀ ਥਿਕਨੈਸ ਕਾਫੀ ਹੋ ਜਾਂਦੀ, ਥੱਲੇ ਨਾ ਲੱਗ ਜਾਵੇ। ਤੇ ਕੜਛੀ ਮਾਰਦੇ ਰਹੋ। 5 ਮਿੰਟ ਪਕਾਉਣ ਤੋਂ ਬਾਅਦ ਮਿਲਦੇ ਆ। ਇੱਥੇ ਤੁਸੀਂ ਇਹਦੀ ਥਿਕਨੈਸ ਦੇਖ ਸਕਦੇ ਆ, ਇੰਨੀ ਥਿਕਨੈਸ ਇਹਦੀ ਆ ਜਾਂਦੀ ਹੈ, ਜਿੱਦਾਂ ਕਸਟਰਡ ਆਉਂਦਾ। ਇਹ ਬਿਲਕੁਲ ਜਿਵੇਂ ਰਾਬੜੀ ਵਾਂਗੂ ਬਣ ਗਈ ਹੈ ਇਹ। ਤੇ ਇਸ ਟਾਈਮ ਆਪਾਂ ਇਹਦੇ ਵਿੱਚ ਚੀਨੀ ਪਾ ਦਾਂਗੇ। ਇਹ ਖੀਰ ਨਾਲੋਂ ਵੀ ਅੱਧਾ ਟਾਈਮ ਵਿੱਚ ਬਣਦੀ ਆ, ਬਹੁਤ ਛੇਤੀ ਬਣ ਜਾਂਦੀ। 5 ਮਿੰਟ ਇਹਨੂੰ ਪਕਾਉਣ ਦੀ ਲੋੜ ਹੁੰਦੀ ਆ।
ਤੁਸੀਂ ਇਹਦੀ ਥਿਕਨੈਸ ਦੇਖ ਸਕਦੇ ਆ, ਇਦਾਂ ਦੀ ਬਣਦੀ ਆ। ਤੇ ਲਾਸਟ ਵਿੱਚ ਚੀਨੀ ਪਾ ਕੇ 1 ਮਿੰਟ ਹੋਰ ਪਕਾਉਣਾ ਆਪਾਂ। ਲਓ ਜੀ, ਆਪਾਂ 5 ਮਿੰਟ ਇਹਨੂੰ ਪਕਾ ਲਿਆ, 5-6 ਮਿੰਟ ਲੱਗੇ ਪੱਕਣ ਨੂੰ। ਆਹ ਵਿੱਚ ਵਿੱਚ ਬਦਾਮ ਦੇ ਤੇ ਕਾਜੂ ਦੇ ਜਿਹੜੇ ਆਪਾਂ ਦਾਣੇਦਾਰ ਰੱਖਿਆ ਹੋਇਆ ਚਾਵਲ, ਉਹ ਆ ਰਿਹਾ, ਜਿੱਦਾਂ ਰਾਬੜੀ ਬਣੀ ਆ। ਤੇ ਹੁਣ ਇਸ ਟਾਈਮ ਤੇ ਆਪਾਂ ਇਹਦੇ ਵਿੱਚ ਚੀਨੀ ਪਾ ਦੇਣੀ। ਜਿੰਨੇ ਤੁਸੀਂ ਚਾਵਲ ਪਾਏ, ਚੀਨੀ ਤੁਸੀਂ ਵੱਧ ਘੱਟ ਵੀ ਪਾ ਸਕਦੇ, ਮਿਸ਼ਰੀ ਪਾ ਲਓ। ਤੇ ਜੇ ਤੁਸੀਂ ਸ਼ੱਕਰ ਪਾਉਣੀ ਆ ਤਾਂ ਇਹਨੂੰ ਬਿਲਕੁਲ ਠੰਡੀ ਕਰਕੇ ਪਾ ਲਿਓ। ਤੇ ਆਪਾਂ ਚੀਨੀ ਪਾਉਣ ਲੱਗੇ ਜੀ, ਆਪਣੀ ਲੋੜ ਮੁਤਾਬਕ ਪਾ ਲਿਓ। ਤੇ 1 ਮਿੰਟ ਲਈ ਆਪਾਂ ਚੀਨੀ ਪਾ ਕੇ ਇਹਨੂੰ ਪਕਾ ਲਾਂਗੇ। ਕੜਛੀ ਨਾਲ ਦੇ ਨਾਲ ਮਾਰਦੇ ਰਹਿਣਾ। ਤੇ ਇਹਨੂੰ ਜਦੋਂ ਤੁਸੀਂ ਗ੍ਰਾਈਂਡ ਕਰਨਾ, ਦਰਦਰਾ ਜਿਹਾ ਰੱਖਣਾ, ਜ਼ਿਆਦਾ ਪੇਸਟ ਨਾ ਬਣਾਇਓ। ਪੇਸਟ ਬਣਾਇਆ ਤਾਂ ਫਿਰ ਇਹ ਲੇਟੀ ਵਰਗੀ ਬਣ ਜਾਂਦੀ ਹੈ। ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਣਾ, ਚਾਵਲਾਂ ਨੂੰ ਦਰਦਰਾ ਜਿਹਾ ਪੀਸਿਓ। ਤੁਸੀਂ ਬਹੁਤ ਹੀ ਸੋਹਣਾ ਕਲਰ ਆਇਆ ਕੇਸਰ ਪਾ ਕੇ, ਪਰ ਇਹ ਸਵਾਦ ਕਸਟਰਡ ਨਾਲੋਂ ਵੀ ਕਿਤੇ ਜ਼ਿਆਦਾ ਲੱਗਦੀ ਠੰਡੀ ਠਾਰ ਜਦੋਂ ਖਾਣੀ ਆ ਨਾ, ਤੇ ਬਿਲਕੁਲ ਹੀ ਦੇਖੋ, ਇਹਦੀ ਥਿਕਨੈਸ ਇੰਨੀ ਹੋਣੀ ਚਾਹੀਦੀ ਹੈ। ਜੇ ਆਪਾਂ ਇੱਥੇ ਕਰਦੇ ਹਾਂ ਗੈਸ ਨੂੰ ਬੰਦ, ਤੇ ਇਹਨੂੰ ਕੜਛੀ ਮਾਰ ਕੇ ਠੰਡਾ ਕਰਦੇ ਹਾਂ ਤੇ ਫਿਰ ਰੱਖਾਂਗੇ ਫਰਿੱਜ ਦੇ ਵਿੱਚ। ਹੁਣ ਆਪਾਂ ਇਹਦੇ ਤੇ ਮਲਾਈ ਨਹੀਂ ਆਉਣ ਦੇਣੀ ਗੀ, ਕੜਛੀ ਮਾਰ ਕੇ ਇਹਨੂੰ ਠੰਡਾ ਕਰ ਲੈਣਾ। ਤੇ ਤੁਸੀਂ ਇਹਦਾ ਕਲਰ ਦੇਖ ਸਕਦੇ ਆ, ਕਿੰਨੀ ਸੋਹਣੀ ਚੀਜ਼ ਬਣੀ ਆ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ ਪੁਰਾਣੇ ਸਮੇਂ ਦੀ ਫਿਰਨੀ, ਤੇ ਇਹ ਰਾਬੜੀ ਦਾ ਸਵਾਦ ਵੀ ਦੇਊਗੀ ਤੇ ਆਈਸਕ੍ਰੀਮ ਦਾ ਸਵਾਦ ਵੀ ਦੇਊਗੀ। ਬਿਲਕੁਲ ਨਹੀਂ ਪਤਾ ਲੱਗਣਾ ਕਿ ਇਹ ਚੌਲਾਂ ਤੋਂ ਬਣੀ ਹੋਈ ਆ। ਤੇ ਇਹਦੇ ਉੱਪਰ ਜੇ ਤੁਸੀਂ ਗਾਰਨਿਸ਼ ਕਰਨੀ ਆ ਤਾਂ ਕਰ ਸਕਦੇ ਆ, ਤੇ ਨਹੀਂ ਤਾਂ ਇਹ ਇਦਾਂ ਹੀ ਬਹੁਤ ਸਵਾਦ ਲੱਗਦੀ ਆ, ਕਿਉਂਕਿ ਆਪਾਂ ਕਾਜੂ ਤੇ ਬਦਾਮ ਇਹਦੇ ਵਿੱਚ ਗ੍ਰਾਈਂਡ ਕਰ ਦਿੱਤੇ ਆ ਤੇ ਇਲਾਇਚੀ ਤੇ ਕੇਸਰ ਦਾ ਫਲੇਵਰ ਪਾ ਦਿੱਤਾ ਇਹਦੇ ਵਿੱਚ। ਜੀ ਹੁਣ ਮੈਂ ਡੱਬਿਆਂ 'ਚ ਕੱਢਦੀ ਹਾਂ ਤੇ ਠੰਡਾ ਕਰਦੀ ਹਾਂ। ਤੇ ਜੇ ਤੁਸੀਂ ਬੱਚਿਆਂ ਨੂੰ ਇਹਦੀਆਂ ਕੁਲਫੀਆਂ ਬਣਾ ਕੇ ਦੇਣੀਆਂ ਤਾਂ ਠੰਡਾ ਕਰਕੇ ਤੁਸੀਂ ਉਹ ਵੀ ਬਣਾ ਕੇ ਦੇ ਸਕਦੇ ਆ ਜੀ। ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਮੈਂ ਥੋੜ੍ਹੀਆਂ ਜਿਹੀਆਂ ਕੁਲਫੀਆਂ ਬੱਚਿਆਂ ਵਾਸਤੇ ਬਣਾਉਣੀਆਂ ਨੇ ਤੇ ਕੁਛ ਆਪਣੇ ਵਾਸਤੇ ਰੱਖਣਾ। ਲਓ ਜੀ, ਆਪਣੀ ਫਿਰਨੀ ਹੋ ਗਈ ਹੈ ਤਿਆਰ, ਤੇ ਫਿਰ ਜੋ ਠੰਡੀ ਹੋ ਗਈ ਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆ। ਲਓ ਜੀ, ਆਪਣੀ ਫਿਰਨੀ ਹੋ ਗਈ ਹੈ ਤਿਆਰ, ਤੇ ਹੁਣ ਆਪਾਂ ਇਹਨੂੰ ਚਮਚੇ ਮਾਰ ਮਾਰ ਕੇ ਠੰਡੀ ਕਰਨਾ ਰੂਮ ਟੈਂਪਰੇਚਰ ਤੇ, ਤੇ ਫਿਰ ਰੱਖਣਾ ਫਰਿੱਜ ਦੇ ਵਿੱਚ। ਤੇ ਕਿੰਨੀ ਦੇਖੋ ਜੀ ਸੋਹਣੀ ਚੀਜ਼ ਬਣੀ ਆ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਡੇ ਘਰ ਤੁਹਾਡੀ ਜਿਹੜੀ ਫਿਰਨੀ ਕਿੱਦਾਂ ਦੀ ਬਣੀ ਤੇ ਤੁਹਾਨੂੰ ਦਾਦੀਆਂ ਨਾਨੀਆਂ ਦੇ ਪੁਰਾਣੇ ਜ਼ਮਾਨੇ ਦੀ ਜਿਹੜੀ ਫਿਰਨੀ ਆ, ਉਹ ਕਿਵੇਂ ਲੱਗੀ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਸਕੇ। ਲਓ ਜੀ, ਆਪਾਂ ਇਹਨੂੰ ਠੰਡੀ ਕਰਕੇ ਰੱਖਦੇ ਹਾਂ ਫਰਿੱਜ ਦੇ ਵਿੱਚ ਤੇ 2 ਘੰਟੇ ਬਾਅਦ ਖਾਵਾਂਗੇ।